ਨੂੰ ਥਾਪੜਾ ਦੇਵੇਗਾ ਕਿ ਮੇਰਾ ਇਹ ਪੁੱਤ ਆ, ਇਹਦੇ ਵੱਲ ਦੁਨੀਆ ਦੀ ਕੋਈ ਅੱਖ ਨਹੀਂ ਵੇਖ ਸਕਦੀ, ਇਹਦਾ ਬੁਰਾ ਨਹੀਂ ਸੋਚ ਸਕਦੀ। ਜਾਮ ਗੁਰੂ ਹੋਏ ਵੱਲ ਲੱਖ ਬਾਹੇਂ ਕਿਆ ਕੀਜੈ। ਕਿਤੇ ਉਹ ਗੁਰੂ ਦਾ ਥਾਪੜਾ ਲੈ ਲੈਂਦਾ ਤੇ ਸ਼ਾਇਦ ਇਤਿਹਾਸ ਨਾ ਹੁੰਦਾ, ਦੁਨੀ ਚੰਦ ਨੇ ਹਾਥੀ ਮਾਰਤਾ, ਹਾਥੀ ਨੇ ਹਾਥੀ ਮਾਰਤਾ। ਤੇ ਸਤਿਗੁਰੂ ਪਾਤਸ਼ਾਹ ਨੂੰ ਸਿੰਘ ਕਹਿੰਦੇ ਕਿ ਉਹ ਭੱਜ ਗਿਆ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ, ਕੋਈ ਨਹੀਂ ਭੱਜ ਗਿਆ, ਜਿਹੜਾ ਗੁਰੂ ਤੋਂ ਭੱਜ ਗਿਆ, ਦੁਨੀਆ ਤੋਂ ਭੱਜ ਗਿਆ, ਉਹ ਦੁਨੀਆ ਤੇ ਨਹੀਂ ਰਹਿੰਦਾ। ਜੇ ਆਪਾਂ ਗੁਰੂ ਤੋਂ ਬੇਮੁਖ ਹੋਏ ਨਾ, ਤੇ ਸਾਨੂੰ ਦੁਨੀਆ ਤੇ ਕਿਸੇ ਨੇ ਨਹੀਂ ਝੱਲਣਾ। ਤੇ ਜਿਹੜੇ ਗੁਰੂ ਦੇ ਲੋਕ ਰਹਿੰਦੇ ਆ ਨਾ, ਅੱਜ ਵੀ ਆਪਾਂ ਯਾਦ ਕਰਦੇ ਹਾਂ, ਆਪਾਂ ਕਹਿੰਦੇ ਆ ਬਾਬਾ ਦੀਪ ਸਿੰਘ ਦਾ ਨਾਮ ਲੈਂਦੇ ਆ, ਧੰਨ ਧੰਨ ਬਾਬਾ ਦੀਪ ਸਿੰਘ ਕਹਿ ਕੇ, ਧੰਨ ਧੰਨ ਬਾਬਾ ਦੀਪ ਸਿੰਘ ਕਹਿੰਦੇ ਆ। ਜੇ ਭਾਈ ਮਨੀ ਸਿੰਘ ਕਹਿੰਦੇ, ਧੰਨ ਧੰਨ ਭਾਈ ਮਨੀ ਸਿੰਘ ਕਹਿੰਦੇ ਆ ਆਪਾਂ, ਧੰਨ ਧੰਨ ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਕਹਿੰਦੇ ਆ ਆਪਾਂ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ, ਕੋਈ ਨਹੀਂ ਭੱਜ ਗਿਆ ਤੇ ਫਿਰ ਕੀ ਹੋ ਗਿਆ, ਇਸ ਹਾਥੀ ਨਾਲ ਸਾਡਾ ਬੱਬਰ ਸ਼ੇਰ ਬਚਿੱਤਰ ਸਿੰਘ ਲੜੇਗਾ। ਤਾਂ ਭਾਈ ਬਚਿੱਤਰ ਸਿੰਘ ਉਹਨਾਂ ਸਿੰਘਾਂ ਵਿੱਚੋਂ ਸੀ ਜਿਹੜੇ 25 ਅੰਗ ਰੱਖਿਅਕ ਬਾਡੀਗਾਰਡ ਜਾਂ ਸਤਿਗੁਰੂ ਪਾਤਸ਼ਾਹ ਦੇ ਸਨਮੁਖ ਰਹਿਣ ਵਾਲੇ ਸਿੱਖ ਸੀ 25, ਉਹਨਾਂ ਵਿੱਚੋਂ ਇੱਕ ਸੀ ਜਿਹੜਾ ਹਾਜ਼ਰ ਗੁਰੂ ਸਾਹਿਬ ਦੇ ਹਾਜ਼ਰ ਰਹਿੰਦਾ ਸੀਗਾ। ਤਾਂ ਸਤਿਗੁਰੂ ਪਾਤਸ਼ਾਹ ਭਾਈ ਬਚਿੱਤਰ ਸਿੰਘ ਨੂੰ ਕਹਿੰਦੇ, ਕਿਉਂ ਵੀ ਲੜੇਗਾ ਸਿੰਘਾ, ਹਾਥੀ ਨਾਲ ਲੜੇਗਾ? ਕਹਿੰਦੇ, ਸੱਚੇ ਪਾਤਸ਼ਾਹ ਮੇਰੀ ਕੀ ਔਕਾਤ ਕਿ ਮੈਂ ਹਾਥੀ ਨਾਲ ਲੜਾਂ। ਬੰਦਾ ਤੇ ਬੰਦੇ ਨਾਲ ਲੜਨਾ ਔਖਾ ਤੇ ਹਾਥੀ ਨਾਲ ਕੌਣ ਲੜੂ? ਸੱਚੇ ਪਾਤਸ਼ਾਹ ਕਹਿੰਦੇ, ਚਾਹੁੰਦਾ ਕੀ ਆ? ਕਹਿੰਦੇ, ਸੱਚੇ ਪਾਤਸ਼ਾਹ, ਤੂੰ ਕਿਤੇ ਥਾਪੜਾ ਦੇ ਦਿਓ ਤੁਸੀਂ ਕਿਤੇ, ਜੇ ਥਾਪੜਾ ਦੇ ਦਿਓ ਨਾ ਤੁਸੀਂ, ਤੇ ਮੈਂ ਰਾਜੇ ਨਰਿੰਦਰ ਦਾ ਐਰਾਵਤ ਹਾਥੀ ਵੀ ਧੂ ਕੇ ਲੈ ਆਵਾਂ।
ਬੋਲੇ ਸੋ ਨਿਹਾਲ।
ਲਿਆ ਕੇ ਤੁਹਾਡੇ ਪੈਰਾਂ 'ਚ ਸੁੱਟ ਲਵਾਂ। ਥਾਪੜਾ ਕੀ ਆ, ਖੰਡੇ ਬਾਟੇ ਦਾ ਅੰਮ੍ਰਿਤ ਛਕਣਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਜਾ ਫਿਰ ਸਿੰਘਾ, ਹਾਥੀ ਨੂੰ ਧੂ ਕੇ ਸੁੱਟ ਦੇ। ਇੱਕ ਨਾਗਣੀ ਬਰਛਾ ਦਿੱਤਾ ਆਪਣੇ ਕੋਲੋਂ। ਤੇ ਜਦੋਂ ਘੋੜੇ ਤੇ ਸਵਾਰ ਹੋਣ ਲੱਗਾ ਤੇ ਫਿਰ ਦੋ ਕਦਮ ਪਛਾਂਹ ਆ ਗਿਆ। ਕਹਿੰਦੇ, ਫਿਰ ਆ ਗਿਆ? ਕਹਿੰਦੇ, ਸੱਚੇ ਪਾਤਸ਼ਾਹ, ਜੋ ਮੰਗਣ ਡਿਆ ਦਿੱਤਾ ਹੀ ਨਹੀਂ, ਥਾਪੜਾ ਤੇ ਦਿੱਤਾ ਹੀ ਨਹੀਂ ਤੁਸੀਂ। ਸਤਿਗੁਰੂ ਪਾਤਸ਼ਾਹ ਨੇ ਕੰਧ ਤੇ ਥਾਪੀ ਦਿੱਤੀ, ਥਾਪੜਾ ਦਿੱਤਾ। ਕਹਿੰਦੇ, ਜਾ, ਗੁਰੂ ਨਾਨਕ ਭਲੀ ਕਰੇਗਾ। ਕਹਿੰਦੇ, ਫਿਰ ਲਿਆ ਜੇ, ਮੈਂ ਧੂ ਕੇ ਹੁਣੇ। ਦਰਵਾਜ਼ਾ ਖੋਲ੍ਹ ਕੇ ਕਿਲ੍ਹੇ ਦਾ, ਲੋਹਗੜ੍ਹ ਸਾਹਿਬ ਦਾ, ਜਦੋਂ ਸਾਹਮਣੇ ਗਿਆ ਤਾਂ ਹਾਥੀ ਨੇ ਵਾਰ ਕੀਤਾ, ਉਹ ਆਪਣੀ ਸੁੰਡ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਭਾਈ ਬਚਿੱਤਰ ਸਿੰਘ ਦੋ ਪੈਰ ਪਛਾਂਹ ਕਰ ਲਿਆ ਘੋੜਾ। ਤੇ ਜਦੋਂ ਹਾਥੀ ਦਾ ਉਹ ਸੁੰਡ ਠਾਂਹ ਗਈ ਤਾਂ ਭਾਈ ਬਚਿੱਤਰ ਸਿੰਘ ਨੇ ਆਪਣੇ ਮਨ ਨੂੰ ਆਖਿਆ, ਸਿੰਘਾ ਸ਼ੇਰ ਹੋ ਜਾ ਬਚਿੱਤਰ ਸਿੰਘਾ, ਤੇ ਸਤਿਗੁਰ ਪਾਤਸ਼ਾਹ ਦਾ ਬਹਾਦਰ ਸੂਰਮਾ ਘੋੜੇ ਦੀਆਂ ਲਗਾਮਾਂ ਖਿੱਚ ਕੇ, ਰਕਾਬਾਂ ਤੇ ਖਲੋ ਕੇ, ਕਾਠੀ ਤੋਂ ਉੱਠ ਕੇ, ਦੋ ਹੱਥਾਂ ਨਾਲ ਬਰਛਾ ਫੜ ਕੇ ਹਾਥੀ ਦੇ ਸਿਰ 'ਚ ਮਾਰਿਆ ਤਾਂ ਹਾਥੀ ਚੀਕਾਂ ਮਾਰਦਾ ਪਛਾਂਹ ਭੱਜ ਗਿਆ। ਅੱਧਾ ਨਾਗਣੀ ਬਰਛਾ ਉਹਦੇ ਮੱਥੇ 'ਤੇ ਧਸ ਗਿਆ ਤੇ ਫੇਰ ਉਹਨੂੰ ਬਾਹਰ ਕੱਢਿਆ ਤੇ ਉਹ ਮਗਰ ਨੂੰ ਭੱਜ ਕੇ ਆਪਣੀ ਫੌਜ ਮਾਰ ਦਿੱਤੀ। ਹੁਣ ਵੇਖਣਾ ਆਪਾਂ ਹਾਥੀ ਦੁਨੀ ਚੰਦ ਬਣਨਾ, ਇੱਥੇ ਖਾਣ ਆਏ ਆ ਕਿ ਬਾਬਾ ਬਚਿੱਤਰ ਸਿੰਘ ਬਣਨਾ, ਕਿ ਆਪਾਂ ਵੀ ਸਤਿਗੁਰੂ ਪਾਤਸ਼ਾਹ ਦਾ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਦਾ ਥਾਪੜਾ ਲੈਣਾ ਤੇ ਆਪਾਂ ਪ੍ਰਚਾਰ ਕਰਨਾ ਸਿੱਖੀ ਦਾ, ਆਪਣੇ ਘਰ ਵਿੱਚ, ਆਪਣੇ ਪਿੰਡ ਵਿੱਚ, ਆਪਣੇ ਸਮਾਜ 'ਚ, ਆਪਾਂ ਜਿੱਥੇ ਵੀ ਕਰ ਸਕਦੇ ਹਾਂ, ਆਪਾਂ ਗੁਰੂ ਦੀ ਗੱਲ ਕਰਨੀ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ ਅਜੇ ਤੱਕ, ਉਮਰਾਂ ਲੰਘ ਗਈਆਂ, ਅੰਮ੍ਰਿਤ ਨਹੀਂ ਅੰਮ੍ਰਿਤ ਛਕਿਆ, ਅੰਮ੍ਰਿਤ ਛਕ ਲਈਏ, ਗੁਰੂ ਨੂੰ ਬਾਂਹ ਫੜਾ ਲਈਏ। ਸਤਿਗੁਰੂ ਪਾਤਸ਼ਾਹ ਨੂੰ ਬਾਂਹ ਫੜਾਵਾਂਗੇ, ਇਹ ਦੁਨੀਆ ਵਿੱਚ ਸੁੱਖ ਮਿਲੇਗਾ, ਖੁਸ਼ੀਆਂ ਮਿਲਣਗੀਆਂ, ਇੱਕ ਜ਼ਮੀਰ ਜਾਗੇਗੀ ਆਪਣੀ ਕਿ ਅਸੀਂ ਕੌਣ ਆ। ਜਿਹੜਾ ਬਾਦਸ਼ਾਹ ਦੇ ਪੁੱਤ ਹੁੰਦੇ ਨਾ, ਕਦੀ ਭੀਖ ਨਹੀਂ ਮੰਗਦੇ, ਕਿਸੇ ਕੋਲ ਨਹੀਂ ਮੰਗਦੇ, ਕਿਸੇ ਦੇ ਗਲੋਂ ਫੜ ਸਕਦੇ ਆ ਕਿ ਤੂੰ ਗਲਤ ਕੰਮ ਕਰ ਰਿਹਾ। ਤੇ ਜੇ ਕੋਈ ਦੁਨੀਆ ਤੇ ਆ ਕੇ ਜਾਨਵਰਾਂ ਵਾਂਗੂ, ਕੁੱਤਿਆਂ ਵਾਂਗੂ ਜੀਣਾ ਤੇ ਭਾਵੇਂ ਸਾਡੀ ਮਰਜ਼ੀ ਆ। ਤੇ ਜੇ ਗੁਰੂ ਦੇ ਪੁੱਤ ਬਣ ਕੇ ਜੀਣਾ, ਜਿਨ੍ਹਾਂ ਨੂੰ ਸਤਿਗੁਰੂ ਪਾਤਸ਼ਾਹ ਨੇ ਕਿਹਾ ਸੀ, "ਚਾਰ ਮੂਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ।" ਤੇ ਜੇ ਕਲਗੀਧਰ ਪਾਤਸ਼ਾਹ ਦੇ ਪੁੱਤ ਬਣਨਾ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪੈਣਾ, ਕੇਸਾਂ ਦੀ ਸੰਭਾਲ ਕਰਨੀ ਪੈਣੀ ਆ। ਜਿਹਨੂੰ ਲੋਕ ਚੰਗਾ ਕਹਿੰਦੇ ਨੇ, ਚੰਗਾ ਇਨਸਾਨ ਕਹਿੰਦੇ ਨੇ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਉਹ ਖਾਲਸਾ ਬਣਨਾ ਪੈਣਾ। ਸੋ ਆਪ ਸਭ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਬਈ ਅੰਮ੍ਰਿਤ ਛਕਿਆ, ਨਮਸਕਾਰ ਹੈ ਉਹਨਾਂ ਨੂੰ, ਉਹਨਾਂ ਦੇ ਵੱਡਿਆਂ ਨੂੰ ਵੀ ਨਮਸਕਾਰ ਕਿ ਉਹਨਾਂ ਨੂੰ ਇਸ ਪਾਸੇ ਲੱਗੇ ਆ। ਤੇ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਠੀਕ 11 ਵਜੇ ਗੁਰਦੁਆਰਾ ਲੰਗਰ ਸਾਹਿਬ ਵਿਖੇ ਪੰਜ ਪਿਆਰੇ ਸਾਹਿਬਾਨ ਪਹੁੰਚ ਗਏ ਹਨ। ਉੱਥੇ ਆਪਣਾ ਨਾਮ ਲਿਖਾ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਧੰਨਵਾਦ। ਜੇ ਕਿਸੇ ਨੂੰ ਕੋਈ ਮੇਰੀ ਗੱਲ ਚੰਗੀ ਨਾ ਲੱਗੀ ਹੋਵੇ ਤਾਂ ਮੈਨੂੰ ਮਾਫ ਕਰ ਦਿਓ। ਜੇ ਚੰਗੀ ਲੱਗੀ ਹੋਵੇ ਤਾਂ ਗੁਰੂ ਦਾ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਦੇ ਸਿੱਖ ਬਣ ਕੇ, ਗੁਰੂ ਦੇ ਖਾਲਸਾ ਬਣ ਕੇ ਜੀਓ, ਨਹੀਂ ਤੇ ਜੀਣ ਦਾ ਕੀ ਫਾਇਦਾ? ਜੇ ਆਪਾਂ ਪੰਜਾਬ ਦੀ ਧਰਤੀ ਤੇ, ਗੁਰੂਆਂ ਦੀ ਧਰਤੀ ਤੇ ਰਹਿ ਕੇ, ਉਸ ਪਵਿੱਤਰ ਧਰਤੀ ਤੇ ਰਹਿ ਕੇ, ਜਿੱਥੇ 10 ਗੁਰੂ ਸਾਹਿਬਾਨ ਨੇ ਸਾਨੂੰ ਆਪਣੇ ਪੁੱਤ ਬਣਾਇਆ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲਾਇਆ, ਕਿਸੇ ਪੀਰ ਫਕੀਰ ਦੇ ਨਹੀਂ, ਕਿਸੇ ਮੜ੍ਹੀ ਮਸਾਣੀ ਦੇ ਨਹੀਂ, ਕਿਸੇ ਵਹਿਮ ਭਰਮ ਦੇ ਨਹੀਂ, ਕਿਸੇ ਦੇਹਧਾਰੀ ਦੇ ਨਹੀਂ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੁਗੋ ਜੁਗ ਅਟਲ, ਜਿਹਦੇ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ। ਗੁਰੂ ਨਾਨਕ ਸਾਹਿਬ ਦੇ ਗੁਰੂ, ਦਸਾਂ ਗੁਰੂਆਂ ਸਾਹਿਬਾਂ ਦੇ ਗੁਰੂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਗੁਰੂ, ਤੇ ਆਪਾਂ ਉਸ ਗੁਰੂ ਨੂੰ ਆਪਣਾ ਗੁਰੂ ਬਣਾਈਏ, ਹੋਰ ਕਿਸੇ ਦੇਹਧਾਰੀ ਦੇ ਮਗਰ ਨਹੀਂ ਜਾਣਾ। ਉਹਨੂੰ ਥਾਪੜਾ ਦੇਵੇਗਾ ਕਿ ਮੇਰਾ ਇਹ ਪੁੱਤ ਆ, ਇਹਦੇ ਵੱਲ ਦੁਨੀਆ ਦੀ ਕੋਈ ਅੱਖ ਨਹੀਂ ਵੇਖ ਸਕਦੀ, ਇਹਦਾ ਬੁਰਾ ਨਹੀਂ ਸੋਚ ਸਕਦੀ। ਜਾਮ ਗੁਰੂ ਹੋਏ ਵੱਲ ਲੱਖ ਬਾਹੇਂ ਕਿਆ ਕੀਜੇ। ਕਿਤੇ ਉਹ ਗੁਰੂ ਦਾ ਥਾਪੜਾ ਲੈ ਲੈਂਦਾ ਤੇ ਸ਼ਾਇਦ ਇਤਿਹਾਸ ਨਾ ਹੁੰਦਾ, ਦੁਨੀ ਚੰਦ ਨੇ ਹਾਥੀ ਮਾਰਤਾ, ਹਾਥੀ ਨੇ ਹਾਥੀ ਮਾਰਤਾ।
ਤੇ ਸਤਿਗੁਰੂ ਪਾਤਸ਼ਾਹ ਨੂੰ ਸਿੰਘ ਕਹਿੰਦੇ ਕਿ ਉਹ ਭੱਜ ਗਿਆ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ, ਕੋਈ ਨਹੀਂ ਭੱਜ ਗਿਆ, ਜਿਹੜਾ ਗੁਰੂ ਤੋਂ ਭੱਜ ਗਿਆ, ਦੁਨੀਆ ਤੋਂ ਭੱਜ ਗਿਆ, ਉਹ ਦੁਨੀਆ ਤੇ ਨਹੀਂ ਰਹਿੰਦਾ। ਜੇ ਆਪਾਂ ਗੁਰੂ ਤੋਂ ਬੇਮੁਖ ਹੋਏ ਆ ਨਾ, ਤੇ ਸਾਨੂੰ ਦੁਨੀਆ ਤੇ ਕਿਸੇ ਨੇ ਨਹੀਂ ਝੱਲਣਾ। ਤੇ ਜਿਹੜੇ ਗੁਰੂ ਦੇ ਲੋਕ ਰਹਿੰਦੇ ਆ ਨਾ, ਅੱਜ ਵੀ ਆਪਾਂ ਯਾਦ ਕਰਦੇ ਆ, ਆਪਾਂ ਕਹਿੰਦੇ ਆ ਬਾਬਾ ਦੀਪ ਸਿੰਘ ਦਾ ਨਾਮ ਲੈਂਦੇ ਆ, ਧੰਨ ਧੰਨ ਬਾਬਾ ਦੀਪ ਸਿੰਘ ਕਹਿ ਕੇ, ਧੰਨ ਧੰਨ ਬਾਬਾ ਦੀਪ ਸਿੰਘ ਕਹਿੰਦੇ ਆ। ਜੇ ਭਾਈ ਮਨੀ ਸਿੰਘ ਕਹਿੰਦੇ, ਧੰਨ ਧੰਨ ਭਾਈ ਮਨੀ ਸਿੰਘ ਕਹਿੰਦੇ ਆ ਆਪਾਂ, ਧੰਨ ਧੰਨ ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਕਹਿੰਦੇ ਆ ਆਪਾਂ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ, ਕੋਈ ਨਹੀਂ ਭੱਜ ਗਿਆ ਤੇ ਫਿਰ ਕੀ ਹੋ ਗਿਆ, ਇਸ ਹਾਥੀ ਨਾਲ ਸਾਡਾ ਬੱਬਰ ਸ਼ੇਰ ਬਚਿੱਤਰ ਸਿੰਘ ਲੜੇਗਾ। ਤਾਂ ਭਾਈ ਬਚਿੱਤਰ ਸਿੰਘ ਉਹਨਾਂ ਸਿੰਘਾਂ ਵਿੱਚੋਂ ਸੀ ਜਿਹੜੇ 25 ਅੰਗ ਰੱਖਿਅਕ ਬਾਡੀਗਾਰਡ ਜਾਂ ਸਤਿਗੁਰੂ ਪਾਤਸ਼ਾਹ ਦੇ ਸਨਮੁਖ ਰਹਿਣ ਵਾਲੇ ਸਿੱਖ ਸੀ 25, ਉਹਨਾਂ ਵਿੱਚੋਂ ਇੱਕ ਸੀ ਜਿਹੜਾ ਹਾਜ਼ਰ ਗੁਰੂ ਸਾਹਿਬ ਦੇ ਹਾਜ਼ਰ ਰਹਿੰਦਾ ਸੀਗਾ। ਤਾਂ ਸਤਿਗੁਰੂ ਪਾਤਸ਼ਾਹ ਭਾਈ ਬਚਿੱਤਰ ਸਿੰਘ ਨੂੰ ਕਹਿੰਦੇ, ਕਿਉਂ ਵੀ ਲੜੇਗਾ ਸਿੰਘਾ, ਹਾਥੀ ਨਾਲ ਲੜੇਗਾ? ਕਹਿੰਦੇ, ਸੱਚੇ ਪਾਤਸ਼ਾਹ ਮੇਰੀ ਕੀ ਔਕਾਤ ਕਿ ਮੈਂ ਹਾਥੀ ਨਾਲ ਲੜਾਂ। ਬੰਦਾ ਤੇ ਬੰਦੇ ਨਾਲ ਲੜਨਾ ਔਖਾ ਤੇ ਹਾਥੀ ਨਾਲ ਕੌਣ ਲੜੂ? ਸੱਚੇ ਪਾਤਸ਼ਾਹ ਕਹਿੰਦੇ, ਚਾਹੁੰਦਾ ਕੀ ਆ? ਕਹਿੰਦੇ, ਸੱਚੇ ਪਾਤਸ਼ਾਹ ਤੂੰ ਕਿਤੇ ਥਾਪੜਾ ਦੇ ਦਿਓ ਤੁਸੀਂ ਕਿਤੇ, ਜੇ ਥਾਪੜਾ ਦੇ ਦਿਓ ਨਾ ਤੁਸੀਂ, ਤੇ ਮੈਂ ਰਾਜੇ ਨਰਿੰਦਰ ਦਾ ਐਰਾਵਤ ਹਾਥੀ ਵੀ ਧੂਹ ਕੇ ਲੈ ਆਵਾਂ।
ਬੋਲੇ ਸੋ ਨਿਹਾਲ।
ਲਿਆ ਕੇ ਤੁਹਾਡੇ ਪੈਰਾਂ 'ਚ ਸੁੱਟ ਲਵਾਂ। ਥਾਪੜਾ ਕੀ ਆ, ਖੰਡੇ ਬਾਟੇ ਦਾ ਅੰਮ੍ਰਿਤ ਛਕਣਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਜਾ ਫਿਰ ਸਿੰਘਾ, ਹਾਥੀ ਨੂੰ ਧੂਹ ਕੇ ਸੁੱਟ ਦੇ। ਇੱਕ ਨਾਗਣੀ ਬਰਛਾ ਦਿੱਤਾ ਆਪਣੇ ਕੋਲੋਂ। ਤੇ ਜਦੋਂ ਘੋੜੇ ਤੇ ਸਵਾਰ ਹੋਣ ਲੱਗਾ ਤੇ ਫਿਰ ਦੋ ਕਦਮ ਪਛਾਂਹ ਆ ਗਿਆ। ਕਹਿੰਦੇ, ਫਿਰ ਆ ਗਿਆ? ਕਹਿੰਦੇ, ਸੱਚੇ ਪਾਤਸ਼ਾਹ ਜੋ ਮੰਗਣ ਡਿਆ ਦਿੱਤਾ ਹੀ ਨਹੀਂ, ਥਾਪੜਾ ਤੇ ਦਿੱਤਾ ਹੀ ਨਹੀਂ ਤੁਸੀਂ। ਸਤਿਗੁਰੂ ਪਾਤਸ਼ਾਹ ਨੇ ਕੰਧ ਤੇ ਥਾਪੀ ਦਿੱਤੀ, ਥਾਪੜਾ ਦਿੱਤਾ। ਕਹਿੰਦੇ, ਜਾ, ਗੁਰੂ ਨਾਨਕ ਭਲੀ ਕਰੇਗਾ। ਕਹਿੰਦੇ, ਫਿਰ ਲਿਆ ਜੇ ਮੈਂ ਧੂਹ ਕੇ ਹੁਣੇ। ਦਰਵਾਜ਼ਾ ਖੋਲ੍ਹ ਕੇ ਕਿਲ੍ਹੇ ਦਾ ਲੋਹਗੜ੍ਹ ਸਾਹਿਬ ਦਾ, ਜਦੋਂ ਸਾਹਮਣੇ ਗਿਆ ਤਾਂ ਹਾਥੀ ਨੇ ਵਾਰ ਕੀਤਾ, ਉਹ ਆਪਣੀ ਸੁੰਡ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਭਾਈ ਬਚਿੱਤਰ ਸਿੰਘ ਦੋ ਪੈਰ ਪਛਾਂਹ ਕਰ ਲਿਆ ਘੋੜਾ। ਤੇ ਜਦੋਂ ਹਾਥੀ ਦਾ ਉਹ ਸੁੰਡ ਠਾਂਹ ਗਈ ਤਾਂ ਭਾਈ ਬਚਿੱਤਰ ਸਿੰਘ ਨੇ ਆਪਣੇ ਮਨ ਨੂੰ ਆਖਿਆ, ਸਿੰਘਾ ਸ਼ੇਰ ਹੋ ਜਾ ਬਚਿੱਤਰ ਸਿੰਘਾ। ਤੇ ਸਤਿਗੁਰ ਪਾਤਸ਼ਾਹ ਦਾ ਬਹਾਦਰ ਸੂਰਮਾ ਘੋੜੇ ਦੀਆਂ ਲਗਾਮਾਂ ਖਿੱਚ ਕੇ, ਰਕਾਬਾਂ ਤੇ ਖਲੋ ਕੇ, ਕਾਠੀ ਤੋਂ ਉੱਠ ਕੇ ਦੋ ਹੱਥਾਂ ਨਾਲ ਬਰਛਾ ਫੜ ਕੇ ਹਾਥੀ ਦੇ ਸਿਰ 'ਚ ਮਾਰਿਆ ਤਾਂ ਹਾਥੀ ਚੀਕਾਂ ਮਾਰਦਾ ਪਛਾਂਹ ਭੱਜ ਗਿਆ। ਅੱਧਾ ਨਾਗਣੀ ਬਰਛਾ ਉਹਦੇ ਮੱਥੇ ਤੇ ਧਸ ਗਿਆ ਤੇ ਫੇਰ ਉਹਨੂੰ ਬਾਹਰ ਕੱਢਿਆ ਤੇ ਉਹ ਮਗਰ ਨੂੰ ਭੱਜ ਕੇ ਆਪਣੀ ਫੌਜ ਮਾਰ ਦਿੱਤੀ। ਹੁਣ ਵੇਖਣਾ ਆਪਾਂ ਹਾਥੀ ਦੁਨੀ ਚੰਦ ਬਣਦਾ, ਇੱਥੇ ਖਾਣ ਆਏ ਆ।
ਕਿ ਬਾਬਾ ਬਚਿੱਤਰ ਸਿੰਘ ਮਾਨਾ, ਕਿ ਆਪਾਂ ਵੀ ਸਤਿਗੁਰੂ ਪਾਤਸ਼ਾਹ ਦਾ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਦਾ ਥਾਪੜਾ ਲੈਣਾ ਤੇ ਆਪਾਂ ਪ੍ਰਚਾਰ ਕਰਨਾ ਸਿੱਖੀ ਦਾ, ਆਪਣੇ ਘਰ ਵਿੱਚ, ਆਪਣੇ ਪਿੰਡ ਵਿੱਚ, ਆਪਣੇ ਸਮਾਜ 'ਚ, ਆਪਾਂ ਜਿੱਥੇ ਵੀ ਕਰ ਸਕਦੇ ਹਾਂ, ਆਪਾਂ ਗੁਰੂ ਦੀ ਗੱਲ ਕਰਨੀ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ ਅਜੇ ਤੱਕ, ਉਮਰਾਂ ਲੰਘ ਗਈਆਂ, ਅੰਮ੍ਰਿਤ ਨਹੀਂ ਅੰਮ੍ਰਿਤ ਛਕਿਆ, ਅੰਮ੍ਰਿਤ ਛਕ ਲਈਏ, ਗੁਰੂ ਨੂੰ ਬਾਂਹ ਫੜਾ ਲਈਏ। ਸਤਿਗੁਰੂ ਪਾਤਸ਼ਾਹ ਨੂੰ ਬਾਂਹ ਫੜਾਵਾਂਗੇ, ਇਹ ਦੁਨੀਆ ਵਿੱਚ ਸੁੱਖ ਮਿਲੇਗਾ, ਖੁਸ਼ੀਆਂ ਮਿਲਣਗੀਆਂ, ਇੱਕ ਜ਼ਮੀਰ ਜਾਗੇਗੀ ਆਪਣੀ ਕਿ ਅਸੀਂ ਕੌਣ ਆ। ਜਿਹੜਾ ਬਾਦਸ਼ਾਹ ਦੇ ਪੁੱਤ ਹੁੰਦੇ ਨਾ, ਕਦੀ ਭੀਖ ਨਹੀਂ ਮੰਗਦੇ, ਕਿਸੇ ਕੋਲ ਨਹੀਂ ਮੰਗਦੇ, ਕਿਸੇ ਦੇ ਗਲੋਂ ਫੜ ਸਕਦੇ ਆ ਕਿ ਤੂੰ ਗਲਤ ਕੰਮ ਕਰ ਰਿਹਾ। ਤੇ ਜੇ ਕੋਈ ਦੁਨੀਆ ਤੇ ਆ ਕੇ ਜਾਨਵਰਾਂ ਵਾਂਗੂ, ਕੁੱਤਿਆਂ ਵਾਂਗੂ ਜੀਣਾ ਤੇ ਭਾਵੇਂ ਸਾਡੀ ਮਰਜ਼ੀ ਆ, ਤੇ ਜੇ ਗੁਰੂ ਦੇ ਪੁੱਤ ਬਣ ਕੇ ਜੀਣਾ, ਜਿਨ੍ਹਾਂ ਨੂੰ ਸਤਿਗੁਰੂ ਪਾਤਸ਼ਾਹ ਨੇ ਕਿਹਾ ਸੀ, "ਚਾਰ ਮੂਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ।" ਤੇ ਜੇ ਕਲਗੀਧਰ ਪਾਤਸ਼ਾਹ ਦੇ ਪੁੱਤ ਬਣਨਾ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪੈਣਾ, ਕੇਸਾਂ ਦੀ ਸੰਭਾਲ ਕਰਨੀ ਪੈਣੀ ਆ। ਜਿਹਨੂੰ ਲੋਕ ਚੰਗਾ ਕਹਿੰਦੇ ਨੇ, ਚੰਗਾ ਇਨਸਾਨ ਕਹਿੰਦੇ ਨੇ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਉਹ ਖਾਲਸਾ ਬਣਨਾ ਪੈਣਾ। ਸੋ ਆਪ ਸਭ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਬਈ ਅੰਮ੍ਰਿਤ ਛਕਿਆ, ਨਮਸਕਾਰ ਹੈ ਉਹਨਾਂ ਨੂੰ, ਉਹਨਾਂ ਦੇ ਵੱਡਿਆਂ ਨੂੰ ਵੀ ਨਮਸਕਾਰ ਕਿ ਉਹਨਾਂ ਨੂੰ ਇਸ ਪਾਸੇ ਲੱਗੇ ਆ। ਤੇ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਠੀਕ 11 ਵਜੇ ਗੁਰਦੁਆਰਾ ਲੰਗਰ ਸਾਹਿਬ ਵਿਖੇ ਪੰਜ ਪਿਆਰੇ ਸਾਹਿਬਾਨ ਪਹੁੰਚ ਗਏ ਹਨ। ਉੱਥੇ ਆਪਣਾ ਨਾਮ ਲਿਖਾ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਧੰਨਵਾਦ। ਜੇ ਕਿਸੇ ਨੂੰ ਕੋਈ ਮੇਰੀ ਗੱਲ ਚੰਗੀ ਨਾ ਲੱਗੀ ਹੋਵੇ ਤਾਂ ਮੈਨੂੰ ਮਾਫ ਕਰ ਦਿਓ। ਜੇ ਚੰਗੀ ਲੱਗੀ ਹੋਵੇ ਤਾਂ ਗੁਰੂ ਦਾ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਦੇ ਸਿੱਖ ਬਣ ਕੇ, ਗੁਰੂ ਦੇ ਖਾਲਸਾ ਬਣ ਕੇ ਜੀਓ, ਨਹੀਂ ਤੇ ਜੀਣ ਦਾ ਕੀ ਫਾਇਦਾ? ਜੇ ਆਪਾਂ ਪੰਜਾਬ ਦੀ ਧਰਤੀ ਤੇ, ਗੁਰੂਆਂ ਦੀ ਧਰਤੀ ਤੇ ਰਹਿ ਕੇ, ਉਸ ਪਵਿੱਤਰ ਧਰਤੀ ਤੇ ਰਹਿ ਕੇ, ਜਿੱਥੇ 10 ਗੁਰੂ ਸਾਹਿਬਾਨ ਨੇ ਸਾਨੂੰ ਆਪਣੇ ਪੁੱਤ ਬਣਾਇਆ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲਾਇਆ, ਕਿਸੇ ਪੀਰ ਫਕੀਰ ਦੇ ਨਹੀਂ, ਕਿਸੇ ਮੜ੍ਹੀ ਮਸਾਣੀ ਦੇ ਨਹੀਂ, ਕਿਸੇ ਵਹਿਮ ਭਰਮ ਦੇ ਨਹੀਂ, ਕਿਸੇ ਦੇਹਧਾਰੀ ਦੇ ਨਹੀਂ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੁਗੋ ਜੁਗ ਅਟਲ, ਜਿਹਦੇ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ। ਗੁਰੂ ਨਾਨਕ ਸਾਹਿਬ ਦੇ ਗੁਰੂ, ਦਸਾਂ ਗੁਰੂਆਂ ਸਾਹਿਬਾਂ ਦੇ ਗੁਰੂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਗੁਰੂ, ਤੇ ਆਪਾਂ ਉਸ ਗੁਰੂ ਨੂੰ ਆਪਣਾ ਗੁਰੂ ਬਣਾਈਏ, ਹੋਰ ਕਿਸੇ ਦੇਹਧਾਰੀ ਦੇ ਮਗਰ ਨਹੀਂ ਜਾਣਾ।